ਲੋਕ ਸਭਾ ਚੋਣਾਂ ਦੇ ਵਿਚਾਲੇ ਸਿਆਸੀ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ ਤੇ ਇਸ ਵਿਚਾਲੇ ਦਿੱਲੀ ਦੇ ਕੇਂਦਰੀ ਦਫ਼ਤਰ ਵਿਖੇ ਕੌਮੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੌਰਾਨ ਕਿ ਸੁਖਵਿੰਦਰ ਕੌਰ ਨੂੰ ਕੌਮੀ ਜਨਰਲ ਸਕੱਤਰ ਦਾ ਅਹੁਦਾ ਸੌਂਪਿਆ ਗਿਆ। ਤੇ ਇਸ ਦੌਰਾਨ ਸੁਖਵਿੰਦਰ ਕੌਰ, ਜੋ ਕਿ ਬਾਬਾ ਹਰਜੀਤ ਸਿੰਘ ਦੀ ਧਰਮ ਪਤਨੀ ਨੇ, ਜਿਨ੍ਹਾਂ ਨੇ ਕਿ ਅਯੋਧਿਆ ਦੇ ਵਿੱਚ ਲੰਗਰ ਲਾਇਆ ਸੀ, ਜੋ ਕਿ ਰੋਪੜ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਦੇ ਰਹਿਣ ਵਾਲੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੈਂ ਇੱਕ ਮਜ਼ਦੂਰ ਦੀ ਧੀ ਹਾਂ ਤੇ ਮੇਰੇ ਪਿਤਾ ਜੀ ਸਾਲਾਂ ਤੋਂ ਪੰਜਾਬ ਦੇ ਵਿੱਚ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀ ਸੰਭਵ ਮਦਦ ਕਰ ਰਹੇ ਨੇ ਤੇ ਜੋ ਕੁਝ ਵੀ ਮੈਂ ਪਿਤਾ ਤੋਂ ਸਿੱਖਿਆ, ਉਸ ਨੂੰ ਮੈਂ ਸਹੁਰੇ ਆ ਕੇ ਵੀ ਬਰਕਰਾਰ ਰੱਖਿਆ ਤੇ ਮੈਨੂੰ ਮਜ਼ਦੂਰਾਂ ਦਾ ਸਮਰਥਨ ਕਰਨ ਦੇ ਵਿੱਚ ਸਹਿਯੋਗ ਵੀ ਮਿਲਿਆ। ਤੇ ਇਸ ਸੇਵਾ ਨੂੰ ਵੇਖਦਿਆਂ ਹੋਇਆ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹਨਾਂ ਨੂੰ ਵਰਕਰਾਂ ਦੀ ਅਗਵਾਈ ਕਰਨ ਦਾ ਮੌਕਾ ਦਿੱਤਾ ਗਿਆ, ਤਾਂ ਇਸ ਦੇ ਲਈ ਉਹਨਾਂ ਧੰਨਵਾਦ ਵੀ ਕੀਤਾ। ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਜਥੇਬੰਦੀ ਨੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਲੀਡਰਸ਼ਿਪ ਦਾ ਕੰਮ ਸੌਂਪਿਆ, ਤਾਂ ਮੈਂ ਪੂਰੀ ਤਨਦੇਹੀ ਤੇ ਲਗਨ ਦੇ ਨਾਲ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਰਕਾਰ ਦੇ ਵੱਲੋਂ ਬਣਾਈਆਂ ਨੀਤੀਆਂ ਤੇ ਸਕੀਮਾਂ ਉਹਨਾਂ ਤੱਕ ਪਹੁੰਚਾਵਾਂਗੀ। ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੈਂ ਸੰਗਠਨ ਦੇ ਸਾਰੇ ਅਧਿਕਾਰੀ ਸ਼੍ਰੀ ਸ਼ੈਲੇਸ਼ ਭਾਈ ਸ਼ੁਕਲਾ ਜੀ, ਇਸ ਦੇ ਨਾਲ ਰਾਸ਼ਟਰੀ ਕਾਰਜਕਾਰੀ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੈਂ ਸਾਰੇ ਸੀਨੀਅਰ ਅਧਿਕਾਰੀ, ਰਾਸ਼ਟਰੀ ਸਰਪ੍ਰਸਤ ਸ਼੍ਰੀ ਸ਼ੈਲੇਸ਼ ਭਾਈ ਸ਼ੁਕਲਾ, ਇਸ ਦੇ ਨਾਲ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਰਾਜੀਵ ਸ਼ੈਟੀ ਤੇ ਸੰਗਠਨ ਦੇ ਰਾਸ਼ਟਰੀ ਜਨਰਲ ਸਕੱਤਰ ਸਰਵੇਸ਼ ਪਾਠਕ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਤੇ ਸਾਰੇ ਹੀ ਰਾਸ਼ਟਰੀ ਅਧਿਕਾਰਾਂ ਦਾ ਧੰਨਵਾਦ ਕਰਦੀ ਹਾਂ ਤੇ ਇੱਕ ਵਾਰ ਫਿਰ ਤੋਂ ਇਹ ਭਰੋਸਾ ਦਿਵਾਉਣਾ ਚਾਹੁੰਦੀ ਹਾਂ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਉਸ ਨੂੰ ਜ਼ਰੂਰ ਨਿਭਾਵਾਂਗੀ ਤੇ ਸੰਗਠਨ ਨੇ ਜੋ ਵੀ ਵਿਸ਼ਾ ਮੇਰੇ ਕੋਲ ਤੇ ਸੰਗਠਨ ਦੇ ਵੱਲੋਂ ਜੋ ਵੀ ਵਿਸ਼ਾ ਮੇਰੇ ਕੋਲ ਲਿਆਂਦਾ ਜਾਵੇਗਾ, ਮੈਂ ਉਸ ਨੂੰ ਸਮਰਪਣ ਦੇ ਨਾਲ ਪੂਰਾ ਕਰਾਂਗੀ।